ਕਿ ਹਰਿਆਣੇ ਨੇ ਅੱਜ ਦੁਬਾਰਾ ਐਤਕੀ ਕਿਹਾ ਕਿ ਸਾਨੂੰ 750 ਦੇ ਕਰੀਬ ਹੋਰ ਜਿਹੜਾ ਚਾਹੀਦਾ ਹੈਗਾ ਪਾਣੀ।
ਹੋਰ ਜ਼ਿਆਦਾ ਹਰਿਆਣਾ ਆਪਣੀ ਜਿਹੜੀ ਹੈਗੀ ਆ ਮੰਗ ਵਧਾ ਰਿਹਾ ਹੈਗਾ। ਸੋ 8500 ਕਿਊਸਿਕ ਤੋਂ ਵੱਧ ਕੇ ਹੁਣ 10,300 ਕਿਊਸਿਕ ਤੱਕ ਆ ਗਈ ਹੋਈ ਆ।
ਹੂੰ ਹੂੰ ਹੂੰ
ਸੋ ਜਿਹੜੀ BBMB ਦੀ ਆ, ਜਿਹੜੀ ਇੰਟਰਨਲ ਤਿੰਨਾਂ ਰਾਜਾਂ ਦੀ ਹੋਈ, ਉਹਦੇ ਵਿੱਚ ਪੰਜਾਬ ਦੇ ਇੰਜੀਨੀਅਰਾਂ ਨੇ ਬਹੁਤ ਵਧੀਆ ਢੰਗ ਨਾਲ ਆਪਣਾ ਪੱਖ ਰੱਖਿਆ। ਬਹੁਤ ਦੇਰ ਤੋਂ ਬਾਅਦ ਕੁਛ ਚੰਗੀਆਂ ਖਬਰਾਂ ਨੇ ਵੀ ਪੰਜਾਬ ਦੀ ਅਫਸਰਸ਼ਾਹੀ ਆ ਜਿਹੜੀ ਚੰਗੇ ਰਸਤੇ ਤੇ ਤੁਰਨ ਦਾ ਯਤਨ ਆ ਜਿਹੜੀ ਕਰ ਰਹੀ ਹੈ। ਉਹਦੇ ਵਿੱਚ ਸਰਕਾਰ ਦੀ ਵੀ ਜਿਹੜੀ ਹਮਾਇਤ ਆ, ਆਪਾਂ ਉਹਨੂੰ ਡਿਨਾਈ ਨਹੀਂ ਕਰਦੇ। ਕੋਈ ਵੀ ਸੁਪਰੀਮ ਕੋਰਟ ਤੁਹਾਨੂੰ ਨਹਿਰ ਬਣਾਉਣ ਲਈ ਮਜਬੂਰ ਨਹੀਂ ਕਰ ਸਕਦੀ। ਉਹ ਬੰਦੂਕ ਦੀ ਨੋਕ ਤੇ ਨਹਿਰ ਬਣਾਉਣ ਦਾ ਹੁਕਮ ਨਹੀਂ ਦੇ ਸਕਦੀ, ਇਹ ਗੈਰ ਕਾਨੂੰਨੀ ਹੋਏਗਾ।
ਹੂੰ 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 ਹੂੰ
ਉਹ ਆਪਣੀਆਂ ਜਿਹੜੀਆਂ ਸੰਵਿਧਾਨਕ ਜ਼ਿੰਮੇਵਾਰੀਆਂ ਤੋਂ ਭੱਜਦਿਆਂ ਹੋਇਆਂ, ਜੇ ਡੈਮੋਕ੍ਰੈਟਿਕ ਸਿਸਟਮ ਇੰਨਾ ਕਮਜ਼ੋਰ ਹੋ ਗਿਆ ਤਾਂ ਉਹ ਤੁਹਾਨੂੰ ਹੁਕਮ ਦੇ ਸਕਦੀ ਆ।
ਹੂੰ ਹੂੰ
ਭਾਰਤ ਦੇ ਸੰਵਿਧਾਨ ਅਧੀਨ ਸੁਪਰੀਮ ਕੋਰਟ ਤੁਹਾਨੂੰ ਨਾ ਪਾਣੀ ਛੱਡਣ ਦਾ ਹੁਕਮ ਦੇ ਸਕਦੀ ਹੈ, ਕਿਉਂਕਿ ਜਿਹੜਾ ਪਾਣੀਆਂ ਦਾ ਮਸਲਾ ਸਟੇਟ ਸਬਜੈਕਟ ਹੈਗਾ।
ਜੀ
ਸਟੇਟ ਸਰਕਾਰ ਨੇ, ਰਾਪੇਰੀਅਨ ਸਰਕਾਰਾਂ ਨੇ ਜਿਹੜਾ ਹੈਗਾ ਉਹ ਫੈਸਲਾ ਕਰਨਾ ਹੈਗਾ। ਧਾਰਾ 262 ਦੇ ਤਹਿਤ ਅਦਾਲਤਾਂ ਪਾਣੀਆਂ ਦੇ ਮਸਲੇ ਵਿੱਚ ਨਹੀਂ ਫੈਸਲਾ ਕਰ ਸਕਦੀਆਂ। ਪਰ ਜੇ ਅਸੀਂ ਇਹ ਅਵੇਸਲਾਪਣ ਰਿਹਾ ਤਾਂ ਅਗਲੇ 20 ਸਾਲਾਂ 'ਚ ਰੇਗਿਸਤਾਨ ਬਣਨ ਵਿੱਚ ਕੋਈ ਬਹੁਤੀ ਦੇਰ ਨਹੀਂ ਲੱਗੂਗੀ।
ਜੀ 2039 ਤੱਕ ਦਾ ਮੇਰਾ ਖਿਆਲ ਇੱਕ ਰਿਪੋਰਟ ਹੈਗੀ ਹੈ ਕਿ ਉਦੋਂ ਤੱਕ ਜਿਹੜਾ ਹੈ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਤੇ ਪੰਜਾਬ ਰੇਗਿਸਤਾਨ ਬਣ ਜਾਊ।
ਹੈਗੀ, ਹਾਂਜੀ। ਹਾਂ, ਫਿਰ ਸਾਨੂੰ ਡੋਲੂ ਭਰਨ ਲਈ ਜਾਣਾ ਪਊਗਾ, 2-2 ਕਿਲੋਮੀਟਰ ਬਾਲਟੀਆਂ ਭਰ ਕੇ ਪੀਣ ਲਈ ਪਾਣੀ ਲਿਆਉਣਾ ਪਊਗਾ।
ਹੂੰ
ਇਹ ਦੇਖ ਲਓ ਵੀ ਆਹ ਹਾਲ ਹੋ
ਹੂੰ ਪੰਜਾਬ ਦੇ ਪਾਣੀਆਂ ਦੀ ਗੱਲ ਕਰ ਲੈਣੇ ਹੈਗੇ ਆ। ਹਾਈ ਕੋਰਟ ਦੇ ਵਿੱਚ ਜਿਹੜੀ ਰਿਵਿਊ ਪਟੀਸ਼ਨ ਪਾਈ ਗਈ ਸੀ, ਉਸ ਦੇ ਵਿੱਚ ਪੰਜਾਬ ਨੇ ਆਪਣਾ ਜਿਹੜਾ ਪੱਖ ਰੱਖਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? BBMB ਵਾਲਾ ਮਸਲਾ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਠੰਡੇ ਬਸਤੇ 'ਚ ਹੀ ਪੈ ਗਿਆ, ਆਪਾਂ ਕਹਿ ਲਈਏ ਵੀ ਕਿਤੇ ਨਾ ਕਿਤੇ ਕਿ 20 ਤਰੀਕ ਤੱਕ ਜਿਹੜਾ ਹੈ ਸੁਪਰੀਮ ਕੋਰਟ ਨੇ ਵੀ ਟਾਈਮ ਦੇ ਦਿੱਤਾ ਤੇ ਇਧਰੋਂ ਵੀ ਉਧਰ ਗੱਲ ਹੋ ਗਈ ਹੈਗੀ ਆ। ਭਾਵੇਂ ਕਿ ਹਰਿਆਣੇ ਨੇ ਅੱਜ ਦੁਬਾਰਾ ਐਤਕੀ ਕਿਹਾ ਕਿ ਸਾਨੂੰ 750 ਦੇ ਕਰੀਬ ਹੋਰ ਜਿਹੜਾ ਚਾਹੀਦਾ ਹੈਗਾ ਪਾਣੀ।
ਹੋਰ ਜ਼ਿਆਦਾ। ਹਰਿਆਣਾ ਆਪਣੀ ਜਿਹੜੀ ਹੈਗੀ ਆ ਮੰਗ ਵਧਾ ਰਿਹਾ ਹੈਗਾ। ਸੋ 8500 ਕਿਊਸਿਕ ਤੋਂ ਵੱਧ ਕੇ ਹੁਣ 10,300 ਕਿਊਸਿਕ ਤੱਕ ਆ ਗਈ ਹੋਈ ਆ।
ਹੂੰ ਹੂੰ ਹੂੰ
ਸੋ ਜਿਹੜੀ BBMB ਦੀ ਆ, ਜਿਹੜੀ ਇੰਟਰਨਲ ਤਿੰਨਾਂ ਰਾਜਾਂ ਦੀ ਹੋਈ, ਉਹਦੇ ਵਿੱਚ ਪੰਜਾਬ ਦੇ ਇੰਜੀਨੀਅਰਾਂ ਨੇ ਬਹੁਤ ਵਧੀਆ ਢੰਗ ਨਾਲ ਆਪਣਾ ਪੱਖ ਰੱਖਿਆ। ਬਹੁਤ ਦੇਰ ਤੋਂ ਬਾਅਦ ਕੁਛ ਚੰਗੀਆਂ ਖਬਰਾਂ ਨੇ ਵੀ ਪੰਜਾਬ ਦੀ ਅਫਸਰਸ਼ਾਹੀ ਆ ਜਿਹੜੀ ਚੰਗੇ ਰਸਤੇ ਤੇ ਤੁਰਨ ਦਾ ਯਤਨ ਆ ਜਿਹੜੀ ਕਰ ਰਹੀ ਹੈ। ਉਹਦੇ ਵਿੱਚ ਸਰਕਾਰ ਦੀ ਵੀ ਜਿਹੜੀ ਹਮਾਇਤ ਆ, ਆਪਾਂ ਉਹਨੂੰ ਡਿਨਾਈ ਨਹੀਂ ਕਰਦੇ।
ਹੂੰ
ਸੋ ਪੰਜਾਬ ਸਰਕਾਰ ਵੀ ਇਸ ਵੇਲੇ ਚੰਗਾ ਜਿਹੜਾ ਉਦਮ ਕਰ ਰਹੀ ਹੈ। ਪਰ ਪੰਜਾਬ ਸਰਕਾਰ ਤੇ ਇਹ ਉੱਠ ਰਿਹਾ ਹੈ ਸਵਾਲ ਵੀ ਪਿਛਲੇ 3 ਸਾਲਾਂ ਦੌਰਾਨ ਉਹ ਪਾਣੀ ਕਿਹੜੇ ਕਾਨੂੰਨ ਅਧੀਨ ਦਿੰਦੀ ਰਹੀ ਆ। ਸੋ 2022, 2023 ਤੇ 2024 ਵਿੱਚ ਜਿੰਨਾ ਪਾਣੀ ਮੰਗਿਆ ਗਿਆ ਉਹ ਦਿੱਤਾ ਜਾਂਦਾ ਰਿਹਾ।
ਹੂੰ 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 ਹੂੰ
ਹੁਣ 2025 ਵਿੱਚ ਆ ਕੇ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਇਹ ਰੁਖ ਅਪਣਾਇਆ।
ਹੂੰ ਹੂੰ ਹੂੰ
ਸੋ ਉਹ ਵੀ ਗੈਰ ਕਾਨੂੰਨੀ ਜਿਹੜਾ ਹੈਗਾ ਦਿੱਤਾ ਗਿਆ। ਸੋ ਜਿਹੜਾ Punjab and Haryana high court ਨੇ ਫੈਸਲਾ ਦਿੱਤਾ ਸੀ ਵੀ ਜਿਹੜਾ BBMB ਦੇ ਹੁਕਮਾਂ ਤੇ ਕੋਈ ਰੋਕ ਨਹੀਂ ਲੱਗੇਗੀ, ਉੱਥੇ ਪੰਜਾਬ ਪੁਲਿਸ ਜਾਂ ਕੋਈ ਵੀ BBM ਦੀਆਂ ਕਾਰਵਾਈਆਂ ਤੇ ਕੋਈ ਡਿੱਕਾ ਨਹੀਂ ਪਾ ਸਕਦਾ, ਉਹਦੇ ਖਿਲਾਫ ਪੰਜਾਬ ਸਰਕਾਰ ਨੇ ਰਿਵਿਊ ਪਟੀਸ਼ਨ ਪਾਈ ਆ।
ਔਰ ਪੰਜਾਬ ਦੇ ਵਕੀਲਾਂ ਨੇ ਪਹਿਲੀ ਵਾਰ ਜਿਹੜੀ ਜਿਹੜੀ ਗੱਲ ਤੇ ਆਉਣਾ ਚਾਹੀਦਾ, ਉਹਦੇ ਤੇ ਪੰਜਾਬ ਦੇ ਵਕੀਲ ਪਹਿਲੀ ਵਾਰ ਆਏ ਹੈਗੇ ਆ ਵੀ ਕਿਸੇ ਵੀ ਅਦਾਲਤ ਨੂੰ, ਚਾਹੇ ਉਹ ਸੁਪਰੀਮ ਕੋਰਟ ਆ ਚਾਹੇ ਹਾਈ ਕੋਰਟ ਆ, ਸਟੇਟ ਦੇ ਪਾਣੀਆਂ ਦੇ ਮਸਲਿਆਂ ਵਿੱਚ ਦਖਲ ਦੇਣ ਦਾ ਕੋਈ ਵੀ ਹੱਕ ਨਹੀਂ। ਅਸੀਂ ਵਾਰ-ਵਾਰ ਇਹ ਕਹਿ ਰਹੇ ਹੈਗੇ ਹਾਂ।
ਜੀ ਜੀ
ਕੋਈ ਵੀ ਸੁਪਰੀਮ ਕੋਰਟ ਤੁਹਾਨੂੰ ਨਹਿਰ ਬਣਾਉਣ ਲਈ ਮਜਬੂਰ ਨਹੀਂ ਕਰ ਸਕਦੀ। ਉਹ ਬੰਦੂਕ ਦੀ ਨੋਕ ਤੇ ਨਹਿਰ ਬਣਾਉਣ ਦਾ ਹੁਕਮ ਨਹੀਂ ਦੇ ਸਕਦੀ, ਇਹ ਗੈਰ ਕਾਨੂੰਨੀ ਹੋਏਗਾ।
ਹੂੰ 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 ਹੂੰ
ਉਹ ਆਪਣੀਆਂ ਜਿਹੜੀਆਂ ਸੰਵਿਧਾਨਕ ਜ਼ਿੰਮੇਵਾਰੀਆਂ ਤੋਂ ਭੱਜਦਿਆਂ ਹੋਇਆਂ, ਜੇ ਡੈਮੋਕ੍ਰੈਟਿਕ ਸਿਸਟਮ ਇੰਨਾ ਕਮਜ਼ੋਰ ਹੋ ਗਿਆ ਤਾਂ ਉਹ ਤੁਹਾਨੂੰ ਹੁਕਮ ਦੇ ਸਕਦੀ ਆ।
ਹੂੰ ਹੂੰ
ਭਾਰਤ ਦੇ ਸੰਵਿਧਾਨ ਅਧੀਨ ਸੁਪਰੀਮ ਕੋਰਟ ਤੁਹਾਨੂੰ ਨਾ ਪਾਣੀ ਛੱਡਣ ਦਾ ਹੁਕਮ ਦੇ ਸਕਦੀ ਹੈ, ਕਿਉਂਕਿ ਜਿਹੜਾ ਪਾਣੀਆਂ ਦਾ ਮਸਲਾ ਸਟੇਟ ਸਬਜੈਕਟ ਹੈਗਾ, ਸਟੇਟ ਸਰਕਾਰ ਨੇ, ਰਾਪੇਰੀਅਨ ਸਰਕਾਰਾਂ ਨੇ ਜਿਹੜਾ ਹੈਗਾ ਉਹ ਫੈਸਲਾ ਕਰਨਾ ਹੈਗਾ।
ਜੀ।
ਸੋ ਪੰਜਾਬ ਸਰਕਾਰ ਨੇ ਇਹ ਕਿਹਾ ਹੈਗਾ ਵੀ ਧਾਰਾ 262 ਦੇ ਤਹਿਤ ਅਦਾਲਤਾਂ ਪਾਣੀਆਂ ਦੇ ਮਸਲੇ ਵਿੱਚ ਨਹੀਂ ਫੈਸਲਾ ਕਰ ਸਕਦੀਆਂ।
ਹੂੰ
ਹੁਣ ਅਦਾਲਤ ਨੇ ਕੇਂਦਰ ਨੂੰ ਆਪਣਾ ਹਲਫਨਾਮਾ ਤੇ ਹਰਿਆਣੇ ਨੂੰ ਹਲਫਨਾਮਾ ਦੇਣ ਲਈ ਕਿਹਾ। 20 ਮਾਰਚ, 20 ਜਿਹੜੀ ਹੈਗੀ ਹੈ ਮਈ ਦੁਬਾਰੇ ਤਰੀਕ ਪਈ ਹੈ।
ਹੂੰ ਜੀ।
20 ਮਈ ਉਹ ਸੁਪਰੀਮ ਕੋਰਟ 'ਚ ਹੈ, ਕਿਉਂਕਿ ਹਰਿਆਣੇ ਵੱਲੋਂ ਸੁਪਰੀਮ ਕੋਰਟ 'ਚ ਮੇਰਾ ਖਿਆਲ BBMB ਦਾ ਪਾਇਆ ਗਿਆ ਵੀ ਸਾਨੂੰ ਉੱਥੇ ਜਿਹੜਾ ਹੈਗਾ ਪਾਣੀ ਦਿੱਤਾ ਜਾਵੇ। ਹਰਿਆਣਾ ਆਪਣੀ ਮੰਗ ਲਗਾਤਾਰ ਵਧਾ ਰਿਹਾ ਹੈ। ਸੋ ਰਾਜਸਥਾਨ ਨੂੰ ਵੀ ਜਿਹੜਾ ਪਾਣੀ ਦਿੱਤਾ ਗਿਆ, ਇਹ ਕਿਹਾ ਗਿਆ ਵੀ ਫੌਜਾਂ ਉੱਥੇ ਤਾਇਨਾਤ ਨੇ, ਸੋ ਉਹਨੂੰ 5880 ਕਿਊਸਕ ਉਹ ਨਹੀਂ ਦੇਣਾ ਬਣਦਾ, ਕਿਉਂਕਿ ਫੌਜਾਂ ਹੋਣਗੀਆਂ 1000 ਜਾਂ 2000 ਜਾਂ 5000 ਹੋਣਗੀਆਂ,
ਹੂੰ ਹੂੰ ਉਹ ਉੱਥੇ ਸੌਫਟ ਕਾਰਨਰ ਜਿਹੜਾ ਰਿਹਾ ਹੈਗਾ।
ਉਹ ਉੱਥੇ ਸਿਰਫ 100 ਕਿਊਸਕ ਪਾਣੀ ਚਾਹੀਦਾ, 5880 ਕਿਊਸਕ ਨਹੀਂ ਚਾਹੀਦਾ।
ਹੂੰ ਜੀ ਬਿਲਕੁਲ।
ਸੋ ਇਹ ਬਿਯੋਂਡ ਜਾ ਕੇ ਉਹ ਦਿੱਤਾ ਗਿਆ ਹੈ।
ਹੂੰ ਹੂੰ ਜੀ।
ਸੋ ਇਹ ਵੀ ਹੋ ਸਕਦਾ ਵੀ ਕੱਲ੍ਹ ਨੂੰ ਹਰਿਆਣੇ ਨੂੰ ਵੀ ਇਸੇ ਆਧਾਰ ਤੇ ਦੇ ਦਿੱਤੇ ਜਾਵੇ।
ਹੂੰ ਹੂੰ
ਸੋ ਜਿਹੜੀ ਜਿਹੜੀ ਹੈਗੀ ਆ, ਹੁਣੇ ਜੇ ਇੱਕ ਰਿਪੋਰਟ ਆਈ ਹੈਗੀ ਆ ਇੰਗਲਿਸ਼ ਅਖਬਾਰ 'ਚ, ਕਿਸੇ ਕੰਚਨ ਵਾਸੂਦੇਵ ਨੇ ਜਿਹੜੀ ਇਹ ਖਬਰ ਲਾਈ ਹੈਗੀ ਆ ਵੀ ਪਾਣੀਆਂ ਦੇ ਮਸਲੇ ਦੇ, ਉਹ ਕਹਿੰਦੇ ਵੀ ਪਿਛਲੇ 10 ਸਾਲਾਂ ਤੋਂ ਪੰਜਾਬ ਨੇ ਆਪਣੇ ਹਿੱਸੇ ਦਾ ਪਾਣੀ ਪੂਰਾ ਵੀ ਨਹੀਂ ਵਰਤਿਆ, ਹਨਾ।
ਹੂੰ ਵਰਤਿਆ ਵੀ ਨਹੀਂ। ਜੀ ਜੀ।
ਸੋ ਕਹਿੰਦੇ ਵੀ ਪਿਛਲੇ 10 ਸਾਲਾਂ ਵਿੱਚ ਪੰਜਾਬ ਨੇ ਸਿਰਫ 64% ਤੋਂ ਲੈ ਕੇ 91% ਤੱਕ ਪਾਣੀ ਵਰਤਿਆ। ਜੇ ਮੈਕਸਿਮਮ ਪਾਣੀ ਵਰਤਿਆ ਤਾਂ 91% ਵਰਤਿਆ, ਹਨਾ।
ਉਹ ਵੀ ਮੇਰਾ ਖਿਆਲ ਐਤਕੀ ਵਰਤਿਆ ਗਿਆ ਅਜੇ ਹੁਣ ਤੱਕ।
ਹਾਂ, ਵੀ ਕਦੀ ਵੀ ਪੰਜਾਬ ਨੇ ਆਪਣਾ ਵੱਧ ਨਹੀਂ ਪਾਣੀ, ਹਰਿਆਣਾ ਧੱਕੇ ਨਾਲ ਜਿਹੜਾ ਸਾਤੋਂ ਪਾਣੀ ਉਹ ਖੋਹ ਰਿਹਾ।
ਜੀ। ਹੂੰ ਹੂੰ
ਜਦੋਂ ਅਸੀਂ ਇੱਕ ਜਿਹੜੀ ਹੈਗੀ ਆ ਖੇਤੀਬਾੜੀ ਆਧਾਰਿਤ ਸਟੇਟ ਹੈਗੀ ਆ, ਪੰਜਾਬ ਸੰਜਮ ਨਾਲ ਪਾਣੀ ਵਰਤ ਸਕਦਾ।
ਹੂੰ ਹੂੰ ਹੂੰ
ਹਾਲਾਂਕਿ ਹੁਣ ਇਰੀਗੇਸ਼ਨ ਦਾ ਵੀ ਇਹ ਹੋ ਗਿਆ, ਐਸ ਸਰਕਾਰ ਨੇ ਬਹੁਤ ਸਾਰੀਆਂ ਨਹਿਰਾਂ ਤੇ ਰਜਬਾਹਿਆਂ ਵਿੱਚ ਪਾਣੀ ਪਹੁੰਚਾਉਣ ਦਾ ਯਤਨ ਕਰਿਆ ਹੈਗਾ ਨਾ।
ਜੀ, ਪਾਣੀ ਪਹੁੰਚਾਇਆ ਜੀ। ਹੂੰ
ਸੋ ਹਾਲ ਇਹ ਹੈਗਾ ਵੀ ਜਿਹੜੇ ਕਿਸਾਨ MSP ਮੰਗਦੇ ਆ ਜਾਂ ਸੰਘਰਸ਼ ਕਰਦੇ ਆ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੈਗੇ ਆ, ਕਿਉਂਕਿ ਜਦੋਂ ਨਹਿਰੀ ਪਾਣੀ ਆਉਂਦਾ ਤਾਂ ਬੰਦੇ ਨੂੰ ਖੜਨਾ ਪੈਂਦਾ, ਨੱਕਾ ਮੋੜਨਾ ਪੈਂਦਾ, ਉਹਦੀ ਦੇਖਭਾਲ ਕਰਨੀ ਪੈਂਦੀ ਹੈਗੀ ਆ।
ਹੂੰ ਜੀ।
ਜਿਹੜਾ ਟਿਊਬਵੈੱਲ ਦਾ ਪਾਣੀ ਆ, ਆਟੋ ਸਟਾਰਟ ਮਸ਼ੀਨਾਂ ਲਾਈਆਂ ਹੋਈਆਂ ਨੇ, ਟਾਈਮ ਤੇ ਆਪੇ ਚੱਲ ਪੈਂਦੀਆਂ, ਚਾਹੇ ਪਾਣੀ ਦੀ ਲੋੜ ਵੀ ਹੈ ਨਹੀਂ ਲੋੜ, ਇੱਕ ਤਾਂ ਉਹ ਬਿਜਲੀ ਖਤਮ ਕਰਦੀ ਆ, ਮੋਟਰ ਜਿਹੜੀ ਵੱਡੀ ਆ, ਦੂਜਾ ਪਾਣੀ ਦੀ ਬਰਬਾਦੀ ਹੁੰਦੀ ਆ।
ਆਪੇ ਹੀ ਚੱਲ ਪੈਂਦਾ ਜੀ। ਹੂੰ
ਸੋ ਹਲੇ ਕਿਸਾਨ ਸੌਖ ਵਿੱਚ ਪਏ ਨੇ, ਉਹ ਸੌਖੀ ਜ਼ਿੰਦਗੀ ਤੇ ਆ ਗਏ। ਉਹਨਾਂ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਵੀ ਇੱਕ ਤਾਂ ਅਸੀਂ ਆਪਣੀ ਸਟੇਟ ਦੀ ਬਿਜਲੀ ਦੇ ਬਰਬਾਦ ਕਰ ਰਹੇ ਹਾਂ, ਦੂਜਾ ਧਰਤੀ ਹੇਠਲਾ ਪਾਣੀ ਬਰਬਾਦ ਕਰ ਰਹੇ ਹਾਂ। ਸੋ ਉਹ ਹਲੇ ਵੀ ਨਹਿਰੀ ਪਾਣੀ ਲਾਉਣ ਨਾਲੋਂ, ਕਿਉਂਕਿ ਉੱਥੇ ਬੰਦੇ ਡਿਪਲਾਈ ਕਰਨੇ ਪੈਂਦੇ, ਆਪ ਖੜਨਾ ਪੈਂਦਾ, ਉਹ ਖਲਜਗਣ ਚੋਂ ਬਚਣ ਲਈ ਹਲੇ ਵੀ ਟਿਊਬਵੈੱਲਾਂ ਦੇ ਪਾਣੀ ਤੇ ਜਿਹੜੇ ਨਿਰਭਰ ਕਰ ਰਹੇ ਆ। ਪਰ ਜੇ ਅਸੀਂ ਇਹ ਅਵੇਸਲਾਪਣ ਰਿਹਾ ਤਾਂ ਅਗਲੇ 20 ਸਾਲਾਂ 'ਚ ਰੇਗਿਸਤਾਨ ਬਣਨ ਵਿੱਚ ਕੋਈ ਬਹੁਤੀ ਦੇਰ ਨਹੀਂ ਲੱਗੂਗੀ।
2039 ਤੱਕ ਦਾ ਮੇਰਾ ਖਿਆਲ ਇੱਕ ਰਿਪੋਰਟ ਹੈਗੀ ਹੈ ਕਿ ਉਦੋਂ ਤੱਕ ਜਿਹੜਾ ਹੈ ਜੇ ਇਸੇ ਤਰੀਕੇ ਨਾਲ ਚੱਲਦਾ ਰਿਹਾ ਤੇ ਪੰਜਾਬ ਰੇਗਿਸਤਾਨ।
ਹਾਂ, ਫਿਰ ਸਾਨੂੰ ਡੋਲੂ ਭਰਨ ਲਈ ਜਾਣਾ ਪਊਗਾ, 2-2 ਕਿਲੋਮੀਟਰ ਬਾਲਟੀਆਂ ਭਰ ਕੇ ਪੀਣ ਲਈ ਪਾਣੀ ਲਿਆਉਣਾ ਪਊਗਾ। ਇਹ ਦੇਖ ਲਓ ਵੀ ਆਹ ਹਾਲ ਹੋ ਜਾਣਾ ਹੈਗਾ।
ਜੀ ਬਿਲਕੁਲ ਜੀ, ਕਿਤੇ ਨਾ ਕਿਤੇ ਝੋਨੇ ਵਰਗੀਆਂ ਫਸਲਾਂ ਦੇ ਚੱਕਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਾਇਆ ਗਿਆ ਹੈ, ਜਦੋਂ ਤੱਕ ਸਰਕਾਰਾਂ ਉਸ ਨੂੰ ਆਪ ਅੱਗੇ ਆ ਕੇ ਫਰੰਟ ਫੁੱਟ ਤੋਂ ਹੈਂਡਲ ਨਹੀਂ ਕਰਦੀਆਂ, ਉਦੋਂ ਤੱਕ ਕਿਸਾਨ ਵੀ ਆਪਣੇ ਲੈਵਲ ਤੇ ਉਸ ਤੋਂ ਪਿੱਛੇ ਨਹੀਂ ਹਟ ਸਕਦਾ ਹੈਗਾ।